ਵਾਟਰ ਬਾਕਸ ਦੀ ਸਫਾਈ ਚੱਲ ਰਹੀ ਹੈ ਬਾਈ, ਅੱਜ ਤੀਜਾ ਦਿਨ ਆ। ਹੁਣ ਤਾਂ ਬਹੁਤ ਦਿਨ ਹੋ ਗਏ ਪਾਣੀ ਪੂਣੀ ਕੱਢਦੇ ਨੂੰ ਤਾਂ, ਪਰ ਗਾਰ ਕੱਢਦੇ ਜਿਹੜੀ ਆਹ ਤੀਜਾ ਚੌਥਾ ਦਿਨ ਆ। ਅਤੇ ਸਾਰੇ ਭਰਾਵਾਂ 'ਚ ਹੀ ਕੋਈ ਨਿੰਦਣਯੋਗ ਨਹੀਂ ਹੈਗਾ, ਸਾਰੇ ਕੰਮ ਵਾਲੇ ਬੰਦੇ ਆ। ਬਾਕੀ ਪਿੰਡ ਵਾਲੇ ਬੰਦਿਆਂ ਦਾ ਪੂਰਾ ਸਹਿਯੋਗ ਹੈ, ਪੰਚਾਇਤ ਦਾ ਪੂਰਾ ਸਹਿਯੋਗ ਹੈ ਸਾਫ਼ ਸਫਾਈ ਕਰਨ ਵਾਸਤੇ, ਕਿਉਂ ਸਾਰਾ ਪਾਣੀ ਇਹ ਪਿੰਡ 'ਚ ਹੀ ਆਉਣਾ, ਪਿੰਡ ਦੇ ਨੇ ਪੀਣਾ। ਇਹ ਕਿਹੜਾ ਐਂ ਵੀ ਬਾਹਰ ਜਾਣਾ ਗਾ, ਆਪਦੇ ਪਿੰਡ 'ਚ ਹੀ ਪਾਣੀ ਪੀਣਾ, ਆਪਦੇ ਪਿੰਡ ਦੇ ਬੰਦੇ ਸਾਰੇ ਆ। ਪਰ ਇੱਕ ਗੱਲ ਹੈਗੀ ਆ ਸਾਡੇ ਪਿੰਡ ਦੀ, ਜਦੋਂ ਵੀ ਕੋਈ ਮੁਸੀਬਤ ਹੁੰਦੀ ਹੈ, ਇੱਕ ਬੰਦਾ ਆਵਾਜ਼ ਮਾਰਦੇ, ਸਾਡਾ ਪਿੰਡ ਇਕੱਠਾ ਹੋ ਜਾਂਦਾ। ਕੋਈ ਕੰਮ ਹੋਵੇ, ਏਕਾ ਬਹੁਤ ਆ ਸਾਡੇ ਪਿੰਡ ਦਾ। ਏਕੇ ਦੇ ਨਾਲ ਨਾਲ ਹਰ ਇੱਕ ਬੰਦੇ ਦੇ ਕੰਮ ਆਉਂਦੇ ਆ, ਗਰੀਬ ਅਮੀਰ ਕੋਈ ਵੀ ਹੋਵੇ, ਸਾਰੇ ਬੰਦੇ। ਕੁਛ ਬੰਦੇ ਮੂਹਰੇ ਲੱਗਣ ਵਾਲੇ ਹੁੰਦੇ ਆ ਜਿਹੜੇ, ਉਹਨਾਂ ਦੇ ਸਿਰ 'ਤੇ ਬਹੁਤ ਕੰਮ ਚੱਲਦਾ। ਜਿਹੜੇ ਬੰਦੇ।